ਇਹ ਬੱਚੇ ਆ ਜੀ, ਇਹ ਦੋਨੋਂ, ਇਹਨਾਂ ਦੇ ਵੀ ਬੜੀ ਕਿਰਪਾ gururamdasji, ਜਿੱਥੇ ਕਿ ਅਸੀਂ ਵਰਲਡ ਰਿਕਾਰਡ ਬਣਾਏ ਨੇ, ਉੱਥੇ ਸ਼ਸਤਰ ਵਿੱਦਿਆ ਦੇ ਨਾਲ ਸਾਰੀ ਦੁਨੀਆ ਜਿਹੜੀ ਇਹਨਾਂ ਬੱਚਿਆਂ ਨੂੰ ਵੀ ਬੜਾ ਪ੍ਰੇਮ ਕਰਦੀ ਆ। ਇਸ ਬੱਚੇ ਦੀ ਉਮਰ ਜਿਹੜੀ ਉਹ ਤਿੰਨ ਸਾਲ ਦੀ ਆ, ਇਸ ਬੱਚੇ ਦੀ ਉਮਰ ਜਿਹੜੀ ਸੱਤ ਸਾਲ ਦੀ ਆ। ਔਰ ਛੋਟੀ ਉਮਰ ਦੇ ਵਿੱਚ ਹੀ ਕਲਕੱਤੇ ਵਿੱਚ ਟੈਲੈਂਟ ਸ਼ੋਅ ਹੋਇਆ ਸੀ, ਜਿਹਦੇ ਵਿੱਚ ਇਹ ਬੱਚੇ ਨੇ ਪਰਫਾਰਮੈਂਸ ਕਰਕੇ ਔਰ ਟੈਲੈਂਟ ਦੇ ਵੱਡੇ ਵੱਡੇ ਗਰੁੱਪਾਂ ਨੂੰ ਹਰਾ ਕੇ ਗੋਲਡ ਮੈਡਲ ਜਿੱਤਿਆ ਸੀਗਾ। ਉਸ ਡਿਊਟੀ ਜਿਹੜੀ ਗੁਰੂ ਸਾਹਿਬ ਨੇ ਲਗਾਈ ਆ ਕਿ ਇਹ ਬੱਚੇ ਲੋਹੜੀ ਤੇ ਵੀ, ਦੀਵਾਲੀ ਤੇ ਵੀ ਜਿਹੜੀ ਪਰਫਾਰਮੈਂਸ ਕਰਨ ਵਾਸਤੇ ਪੂਰੇ ਦੇਸ਼ ਭਰ ਦੇ ਵਿੱਚ ਜਿਹੜੇ ਆ ਸੇਵਾ ਕਰਦੇ ਨੇ, ਚਾਹੇ ਉਹ ਮਹਾਰਾਸ਼ਟਰ ਹੋਵੇ, ਚਾਹੇ ਉਹ ਐਮਪੀ ਹੋਵੇ, ਚਾਹੇ ਉਹ ਯੂਪੀ ਹੋਵੇ, ਚਾਹੇ ਉਹ ਰਾਜਸਥਾਨ ਹੋਵੇ। ਔਰ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਪੰਜਾਬ ਦੀਆਂ ਸੰਗਤਾਂ, ਦੇਸ਼ ਦੀਆਂ ਸੰਗਤਾਂ ਇਹ ਬੱਚਿਆਂ ਨੂੰ ਬੜਾ ਪਿਆਰ ਕਰਦੀਆਂ।
ਸ਼ਸਤਰ ਕਲਾ ਦੀ ਜੇਕਰ ਗੱਲ ਕਰਾਂ ਤੇ ਗੱਤਕਾ ਇੱਕ ਅਜਿਹੀ ਚੀਜ਼ ਹੈ ਜਿਸ ਨੇ ਪੰਜਾਬੀਆਂ ਨੂੰ, ਸਿੱਖਾਂ ਨੂੰ ਵਰਲਡ ਵਾਈਡ ਜੇ ਮੈਂ ਕਹਾਂ ਉਸ ਦਾ ਨਾਮ ਜਿਹੜਾ ਰੋਸ਼ਨ ਕੀਤਾ ਹੈ। ਤਸਵੀਰਾਂ ਪਹਿਲਾਂ ਤੁਸੀਂ ਦੇਖੋ, ਇਹ ਛੋਟੇ ਛੋਟੇ ਬੱਚਿਆਂ ਦੀਆਂ, ਤਿਆਰ ਬਰ ਤਿਆਰ ਸਿੰਘ ਜਿਹੜੇ ਖੜੇ ਨੇ, ਇਹ ਛੋਟੇ ਛੋਟੇ ਸੂਰਮੇ ਜਿਹੜੇ ਹੁਣ ਤੋਂ ਹੀ ਸ਼ਸਤਰ ਕਲਾ ਦੇ ਨਾਲ ਲੈਸ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹਨਾਂ ਨੇ ਜਿਹੜੇ ਸ਼ਸਤਰ ਧਾਰਨ ਕੀਤੇ ਹੋਏ ਨੇ। ਵੱਡੇ ਵੱਡੇ ਬਾਲੀਵੁੱਡ ਕਲਾਕਾਰ ਇਹਨਾਂ ਦੀ ਇਸ ਕਲਾ ਦੇ ਫੈਨ ਨੇ। ਗੱਲ ਕਰਾਂ ਸ਼ਿਲਪਾ ਸ਼ੈਟੀ ਦੀ ਵੀ, ਤੇ ਉਹਨਾਂ ਨੇ ਵੀ ਇਸ ਬੱਚੇ ਦੀ ਤਾਰੀਫ ਕੀਤੀ ਸੀ ਕਿ ਜਦੋਂ ਇਹ ਵੱਡੇ ਵੱਡੇ ਸ਼ੋਆਂ ਤੇ ਜਾਂਦੇ ਨੇ, ਵੱਡੇ ਵੱਡੇ ਅਵਾਰਡ ਜਿੱਤੇ ਨੇ, ਗੋਲਡ ਮੈਡਲਿਸਟ ਬੱਚੇ ਨੇ। ਪਰਿਵਾਰ ਤੁਸੀਂ ਦੇਖੋ ਕਿਸ ਤਰੀਕੇ ਨਾਲ ਨਾਲ ਹੈ, ਪੂਰਾ ਪਰਿਵਾਰ ਖੜਾ ਹੈ। ਸੋ ਪਿਤਾ ਕੋਲੋਂ ਕਲਾ ਲੈ ਕੇ ਕਿਸ ਤਰੀਕੇ ਨਾਲ ਬੱਚਿਆਂ ਨੇ ਆਪਣਾ ਮਨ ਬਣਾਇਆ ਸੀਗਾ ਕਿ ਅਸੀਂ ਵੀ ਸ਼ਸਤਰ ਕਲਾ ਸਿੱਖਣੀ ਹੈ। ਸੋ ਸਾਰੀ ਕਹਾਣੀ ਜਾਣ ਲੈਂਦੇ ਹਾਂ ਭਾਜੀ, ਪਹਿਲਾਂ ਤੇ ਫਤਿਹ ਦੀ ਸਾਂਝ ਪਾਈਏ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਪਹਿਲਾਂ ਤੁਸੀਂ ਦੱਸੋ ਕਿ ਬੱਚੇ ਇਸ ਤਰੀਕੇ ਨਾਲ ਤਿਆਰ ਬਰ ਤਿਆਰ, ਇੰਨੀਆਂ ਛੋਟੀਆਂ ਉਮਰਾਂ, ਵੱਡੀਆਂ ਬੁਲੰਦੀਆਂ, ਤੁਸੀਂ ਜਿੰਨੀਆਂ ਉਪਲਬਧੀਆਂ ਗਿਣਾਤੀਆਂ ਮੈਨੂੰ ਤਾਂ ਯਾਦ ਵੀ ਨਹੀਂ ਰਹੀਆਂ। ਤੇ ਆਪਾਂ ਗੱਲਬਾਤ ਦੱਸੀਏ ਕਿਸ ਤਰ੍ਹਾਂ ਸ਼ੁਰੂ ਹੋਈ ਸੀ, ਤੁਹਾਡਾ ਸਫ਼ਰ ਕਿੱਦਾਂ ਸ਼ੁਰੂ ਹੋਇਆ ਤੇ ਬੱਚੇ ਕਿੱਦਾਂ ਸਫ਼ਰ 'ਚ ਆਏ?
ਦੇਖੋ, ਸ਼ਸਤਰ ਵਿੱਦਿਆ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ੀ ਆ। ਔਰ ਸ਼ਸਤਰ ਵਿੱਦਿਆ ਦਾ ਉਪਦੇਸ਼ ਨਾ ਕਲਗੀਧਰ ਪਾਤਸ਼ਾਹ ਜੀ ਆਪਣੇ ਬਵੰਜਾ ਹੁਕਮ ਕਰਦੇ ਆ। ਉਹਨਾਂ ਬਵੰਜਾ ਹੁਕਮਾਂ ਦੇ ਵਿੱਚੋਂ ਇੱਕ ਹੁਕਮ ਹੈ ਕਿ ਹਰ ਸਿੱਖ ਨੂੰ, ਹਰ ਭੈਣ ਨੂੰ ਜਿਹੜੀ ਆ ਸ਼ਸਤਰ ਵਿੱਦਿਆ ਦੀ ਸਿਖਲਾਈ ਲੈਣੀ ਚਾਹੀਦੀ ਆ। ਬਸ ਉਸੇ ਹੀ ਕਲਗੀਧਰ ਪਾਤਸ਼ਾਹ ਜੀ ਦੇ ਉਪਦੇਸ਼ ਤੇ ਪਹਿਰਾ ਦਿੰਦਿਆਂ ਹੋਇਆਂ ਸਾਡੇ ਗਰੁੱਪ ਦਾ ਨਾਮ ਆ ਜੀ ਨਿਸ਼ਾਨੇ khalsa ਗੱਤਕਾ ਗਰੁੱਪ। ਔਰ ਸਾਡੇ ਮਾਤਾ ਜੀ, ਮਾਤਾ ਪਰਮਜੀਤ ਕੌਰ ਜੀ ਨੇ ਸਾਨੂੰ ਬਚਪਨ ਤੋਂ ਹੀ ਇਸ ਪਾਸੇ ਲਾਇਆ ਸੀਗਾ ਕਿ ਸ਼ਸਤਰ ਵਿੱਦਿਆ ਦੀ ਸੇਵਾ ਜਿਹੜੀ ਕਰਨੀ ਆ। ਫਿਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਮਿਹਨਤ ਕਰਕੇ ਅੱਜ ਇੰਨੇ ਮਕਾਮਾਂ ਤੱਕ ਪਹੁੰਚੇ ਹਾਂ ਕਿ ਜਿੱਥੇ India's Got Talent, Sony T V channel ਦੇ ਰਿਐਲਿਟੀ ਸ਼ੋਅ, ਜੀ ਤੇਲਗੂ ਦੇ, ਜੀ ਤਾਮਿਲ ਦੇ, ਕੰਨੜ ਦੇ ਰਿਐਲਿਟੀ ਸ਼ੋਅ ਜਿੱਤੇ ਆ। ਉੱਥੇ ਨਾਲ ਦੀ ਨਾਲ ਇੱਕ ਮਿੰਟ ਦੇ ਵਿੱਚ ਮੂੰਹ ਦੇ ਨਾਲ ਮੋਟਰਸਾਈਕਲ ਰੋਕ ਕੇ ਜਿਹੜਾ ਵਾ ਰਿਐਲਿਟੀ ਸ਼ੋਅ ਦਾ ਰਿਕਾਰਡ ਬਣਾਇਆ ਵਾ। ਇੱਕ ਮਿੰਟ ਦੇ ਵਿੱਚ ਸੱਤਰ ਤੋਂ ਪਲੱਸ ਨਾਰੀਅਲ ਤੋੜ ਕੇ ਮੱਥੇ ਤੇ, ਉਹ ਵੀ ਰਿਐਲਿਟੀ ਸ਼ੋਅ ਦਾ ਇੱਕ ਰਿਕਾਰਡ ਜਿਹੜਾ ਬਣਾਇਆ ਵਾ।
ਕਹਿੰਦੇ Guinness Book of World
ਹਾਂਜੀ ਹਾਂਜੀ, ਉਹ ਨਾ ਫਿਰ ਇਹ ਬੱਚੇ ਆ ਜੀ, ਇਹ ਦੋਨੋਂ, ਇਹਨਾਂ ਦੇ ਵੀ ਬੜੀ ਕਿਰਪਾ ਗੁਰੂ ਰਾਮਦਾਸ ਜੀ, ਜਿੱਥੇ ਕਿ ਅਸੀਂ ਵਰਲਡ ਰਿਕਾਰਡ ਬਣਾਏ ਨੇ, ਉੱਥੇ ਸ਼ਸਤਰ ਵਿੱਦਿਆ ਦੇ ਨਾਲ ਸਾਰੀ ਦੁਨੀਆ ਜਿਹੜੀ ਇਹਨਾਂ ਬੱਚਿਆਂ ਨੂੰ ਵੀ ਬੜਾ ਪ੍ਰੇਮ ਕਰਦੀ ਆ। ਇਹ ਬੱਚੇ ਦਾ ਨਾਮ ਆ ਜੀ ਪੰਥਪ੍ਰੀਤ ਸਿੰਘ, ਇਸ ਬੱਚੇ ਦਾ ਨਾਮ ਹੈ ਜੀ ਸੁਰਖਾਬ ਸਿੰਘ। ਇਸ ਬੱਚੇ ਦੀ ਉਮਰ ਜਿਹੜੀ ਉਹ ਤਿੰਨ ਸਾਲ ਦੀ ਆ, ਇਸ ਬੱਚੇ ਦੀ ਉਮਰ ਜਿਹੜੀ ਸੱਤ ਸਾਲ ਦੀ ਆ। ਔਰ ਛੋਟੀ ਉਮਰ ਦੇ ਵਿੱਚ ਹੀ ਕਲਕੱਤੇ ਵਿੱਚ ਟੈਲੈਂਟ ਸ਼ੋਅ ਹੋਇਆ ਸੀ, ਜਿਹਦੇ ਵਿੱਚ ਇਹ ਬੱਚੇ ਨੇ ਪਰਫਾਰਮੈਂਸ ਕਰਕੇ ਔਰ ਟੈਲੈਂਟ ਦੇ ਵੱਡੇ ਵੱਡੇ ਗਰੁੱਪਾਂ ਨੂੰ ਹਰਾ ਕੇ ਗੋਲਡ ਮੈਡਲ ਜਿੱਤਿਆ ਸੀਗਾ। ਉਸ ਤੋਂ ਬਾਅਦ ਇੰਡੀਆਜ਼ ਗੋਟ ਟੈਲੈਂਟ ਤੇ ਗਏ ਆ ਔਰ ਸ਼ਿਲਪਾ ਸ਼ੈਟੀ ਜੱਜ ਸੀ, ਔਰ ਉਸ ਸ਼ੋਅ ਦੇ ਉੱਤੇ ਵੀ ਜਦੋਂ ਇਹ ਬੱਚਿਆਂ ਨੇ ਪਰਫਾਰਮੈਂਸ ਕੀਤਾ ਤਾਂ ਸ਼ਿਲਪਾ ਸ਼ੈਟੀ ਹੈਰਾਨ ਸੀ, ਕਹਿੰਦੀ ਕਿ ਮੈਂ ਡਾਂਸ ਕਰਦੇ ਹੋਏ ਬੱਚਿਆਂ ਨੂੰ ਦੇਖਿਆ, ਮੈਂ ਗਾਣਾ ਗਾਉਂਦੇ ਹੋਏ ਬੱਚਿਆਂ ਨੂੰ ਦੇਖਿਆ, ਪਰ ਜੋ ਇਹ ਟੈਲੈਂਟ ਕਰ ਰਹੇ ਨੇ, ਜਿੰਨਾ ਡਿਫਰੈਂਟ ਔਰ ਜਿੰਨਾ ਡੇਂਜਰ ਕਰ ਰਹੇ ਨੇ, ਮੈਂ ਲਾਈਫ 'ਚ ਪਹਿਲੀ ਵਾਰ ਦੇਖਿਆ। ਔਰ ਉਹ ਸ਼ਿਲਪਾ ਸ਼ੈਟੀ ਆਪਣੇ ਟੇਬਲ ਤੇ ਖੜੇ ਹੋ ਕੇ ਸਲੂਟ ਕਰਦੀ ਆ। ਔਰ ਇਹ ਬੱਚੇ ਅੱਜ ਵੀ ਕਿ ਸਾਡਾ ਕੋਈ ਵੀ ਦਿਨ ਤਿਉਹਾਰ ਹੋਵੇ, ਕਿਸੇ ਤਰ੍ਹਾਂ ਵੀ ਕੋਈ ਵੀ ਪ੍ਰੋਗਰਾਮ ਹੋਵੇ, ਸਾਡੀ ਸਾਰੀ ਡਿਊਟੀ ਜਿਹੜੀ ਗੁਰੂ ਸਾਹਿਬ ਨੇ ਲਗਾਈ ਆ ਕਿ ਇਹ ਬੱਚੇ ਲੋਹੜੀ ਤੇ ਵੀ, ਦੀਵਾਲੀ ਤੇ ਵੀ ਜਿਹੜੀ ਪਰਫਾਰਮੈਂਸ ਕਰਨ ਵਾਸਤੇ ਪੂਰੇ ਦੇਸ਼ ਭਰ ਦੇ ਵਿੱਚ ਜਿਹੜੇ ਆ ਸੇਵਾ ਕਰਦੇ ਨੇ, ਚਾਹੇ ਉਹ ਮਹਾਰਾਸ਼ਟਰ ਹੋਵੇ, ਚਾਹੇ ਉਹ ਐਮਪੀ ਹੋਵੇ, ਚਾਹੇ ਉਹ ਯੂਪੀ ਹੋਵੇ, ਚਾਹੇ ਉਹ ਰਾਜਸਥਾਨ ਹੋਵੇ। ਔਰ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਪੰਜਾਬ ਦੀਆਂ ਸੰਗਤਾਂ, ਦੇਸ਼ ਦੀਆਂ ਸੰਗਤਾਂ ਇਹ ਬੱਚਿਆਂ ਨੂੰ ਬੜਾ ਪਿਆਰ ਕਰਦੀਆਂ ਔਰ ਇਹ ਬੱਚੇ ਗੱਤਕੇ ਦੀ ਸੇਵਾ, ਸ਼ਸਤਰ ਵਿੱਦਿਆ ਦੀ ਸੇਵਾ ਕਰਦੇ ਨੇ।
ਭਾਜੀ, ਛੋਟੀ ਉਮਰ ਹੈ ਬੱਚਿਆਂ ਦੀ। ਅੱਜ ਅਸੀਂ ਦੇਖਦੇ ਹਾਂ ਬੱਚੇ ਫੋਨਾਂ 'ਚ, ਬੱਚੇ ਗੇਮਾਂ ਦੇ ਵਿੱਚ, ਬੱਚੇ ਕਲੱਬਾਂ ਦੇ ਵਿੱਚ ਇੱਕ ਉਮਰ ਦੇ ਵਿੱਚ ਆ ਕੇ ਇਹ ਕੁਝ ਕਰਦੇ ਆ, ਲੇਕਿਨ ਜਦੋਂ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਤੁਸੀਂ ਇੱਕ ਕਲਾ ਦੇਤੀ, ਇਹ ਕਲਾ ਪਹਿਲਾਂ ਤੁਹਾਡੇ 'ਚ ਕਿੱਥੋਂ ਆਈ ਸੀਗੀ? ਤੁਹਾਡੀ ਸ਼ੁਰੂਆਤ ਕਿੱਦਾਂ ਹੋਈ ਸੀਗੀ?
ਦੇਖੋ ਜੀ, ਮੈਂ ਪਹਿਲਾਂ ਵੀ ਦੱਸਿਆ ਕਿ ਮੇਰੇ ਮਾਤਾ ਜੀ ਮਾਤਾ ਪਰਮਜੀਤ ਕੌਰ, ਅਸੀਂ ਤਿੰਨ ਬ੍ਰਦਰ ਆ। ਮੇਰੇ ਤੋਂ ਵੱਡੇ ਵੀਰ ਹਰਪ੍ਰੀਤ ਸਿੰਘ ਹੈਪੀ ਔਰ ਮੇਰੇ ਤੋਂ ਛੋਟੇ ਧਰਮ ਸਿੰਘ ਆ ਔਰ ਦਾਸ ਦਾ ਨਾਮ ਆ ਗੁਰਪ੍ਰੀਤ ਸਿੰਘ। ਔਰ ਸਾਡੀ ਮਾਤਾ ਜੀ ਨੇ ਸਾਨੂੰ ਸ਼ਸਤਰ ਵਿੱਦਿਆ ਦੀ ਸਿਖਲਾਈ ਲਈ, ਉਸਤਾਦ ਦਾ ਨਾਂ ਸੀ ਰਣਜੀਤ ਸਿੰਘ ਨੀਟੂ, ਉਹਦੇ ਕੋਲ ਭੇਜਿਆ ਔਰ ਛੋਟੀ ਉਮਰ ਦੇ ਵਿੱਚ ਹੀ ਅਸੀਂ ਇਹ ਸ਼ਸਤਰ ਵਿੱਦਿਆ ਦੀ ਜਿਹੜੀ ਸਿਖਲਾਈ ਲੈਣ ਲੱਗ ਪਏ ਔਰ ਔਰ ਮਿਹਨਤ ਕਰਕੇ ਉਸ ਤੋਂ ਬਾਅਦ ਜਦੋਂ ਆਨੰਦ ਕਾਰਜ ਹੋ ਜਾਂਦਾ ਔਰ ਜਦੋਂ ਗੁਰੂ ਸਾਹਿਬ ਭੁਝੰਗੀਆਂ ਦੀ ਦਾਤ ਬਖਸ਼ ਦੇ ਦਿੰਦੇ ਆ, ਔਰ ਫਿਰ ਇਹ ਬੱਚਿਆਂ ਨੂੰ ਜਦੋਂ ਅਸੀਂ ਅਖਾੜੇ ਡੇਲੀ ਜਾਂਦੇ ਆ ਮਿਹਨਤ ਕਰਨ ਵਾਸਤੇ ਔਰ ਅਸੀਂ ਫ੍ਰੀ ਆਫ ਕਾਸਟ, ਅਸੀਂ ਬਿਲਕੁਲ ਜਿਹੜੀ ਫ੍ਰੀ ਸਿਖਲਾਈ ਦਿੰਦੇ ਆ ਸ਼ਸਤਰ ਵਿੱਦਿਆ ਦੀ ਗੱਤਕੇ ਦੀ, ਬੱਚਿਆਂ ਨੂੰ ਬਾਣੇ, ਬੱਚਿਆਂ ਨੂੰ ਸ਼ਸਤਰ ਔਰ ਟ੍ਰੇਨਿੰਗ ਬਿਲਕੁਲ ਫ੍ਰੀ ਆ ਜੀ, ਅਸੀਂ ਆਪਣੇ ਕੋਲੋਂ ਦਿੰਦੇ ਆ।
ਬੱਚਿਆਂ ਨੂੰ ਤੁਸੀਂ ਟ੍ਰੇਨ ਕੀਤਾ
ਔਰ ਇਹ ਬੱਚੇ ਵੀ ਸਾਡੇ ਨਾਲ ਨਿੱਕੇ ਨਿੱਕੇ ਅਖਾੜੇ ਜਾਂਦੇ ਸੀ ਔਰ ਅਖਾੜੇ ਜਾ ਕੇ ਜਿੱਦਾਂ ਅਸੀਂ ਕਰਦੇ ਹਾਂ ਉਸੇ ਤਰ੍ਹਾਂ ਕਿ ਇਹਨਾਂ ਦੀਆਂ ਰਗਾਂ ਦੇ ਵਿੱਚ ਜਿਹੜਾ ਖੂਨ ਦੌੜ ਰਿਹਾ ਉਹ ਕਲਗੀਧਰ ਪਾਤਸ਼ਾਹ ਦਾ ਖੂਨ ਹੈ, ਕਿਉਂਕਿ ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੋ ਸਕਦਾ। ਇਹ ਗੋਡ ਗਿਫਟ ਹੀ ਆ ਕਿ ਬੱਚੇ ਇੰਨੀ ਵਧੀਆ ਪਰਫਾਰਮੈਂਸ ਕਰਦੇ ਆ ਔਰ ਅੱਜ ਪੂਰੀ ਦੁਨੀਆ ਤੇ ਇਹਨਾਂ ਬੱਚਿਆਂ ਦਾ ਨਾਮ ਆ। ਔਰ ਸ਼ਸਤਰ ਵਿੱਦਿਆ ਜਿਹੜੀ ਆ ਸੈਲਫ ਡਿਫੈਂਸ ਵਾਸਤੇ ਜੋ ਸਾਨੂੰ ਗੁਰੂ ਸਾਹਿਬਾਂ ਨੇ ਬਖਸ਼ੀ ਆ ਕਿ ਪਹਿਲੇ ਸਮੇਂ ਦੇ ਵਿੱਚ ਸਾਡੀਆਂ ਜਿੰਨੀਆਂ ਵੀ ਜੰਗਾਂ ਹੋਈਆਂ, ਜਿੰਨੇ ਵੀ ਯੁੱਧ ਹੋਇਆ, ਉਹਦੇ ਵਿੱਚ ਸਾਡੇ ਗੁਰੂ ਸਾਹਿਬਾਂ ਦੇ ਨਾਲ ਜਿੰਨੇ ਵੀ ਸਿੰਘ ਹੋਏ, ਚਾਹੇ ਬਾਬਾ ਦੀਪ ਸਿੰਘ ਜੀ ਆ, ਬਾਬਾ ਨੋਹ ਸਿੰਘ ਜੀ ਆ, ਭਾਈ ਬਚਿੱਤਰ ਸਿੰਘ ਜੀ ਆ, ਭਾਈ ਉਦੇ ਸਿੰਘ ਜੀ ਆ, ਭਾਈ ਆਲਮ ਸਿੰਘ ਨੱਚਣਾ ਜੀ ਆ, ਬੀਬੀ ਭਿੱਖਾ ਸਿੰਘ ਜੀ ਆ, ਮਾਤਾ ਭਾਗ ਕੌਰ ਜੀ ਆ, ਜਿੰਨੇ ਵੀ ਸਾਡੇ ਸੂਰਮੇ ਹੋਏ ਨੇ ਸਾਰੇ ਦੇ ਸਾਰੇ ਗੱਤਕੇ ਦੇ ਬੜੇ ਮਾਹਿਰ ਹੋਏ ਨੇ ਔਰ ਹਿੰਦੁਸਤਾਨ ਦੀ ਆਜ਼ਾਦੀ ਲਈ ਇਹ ਸ਼ਸਤਰ ਵਿੱਦਿਆ ਗੱਤਕੇ ਨੇ ਬੜੀਆਂ ਜੰਗਾਂ ਜਿੱਤੀਆਂ ਔਰ ਬੜੀਆਂ ਮੱਲਾਂ ਮਾਰੀਆਂ ਜੀ।
ਭਾਜੀ, ਮੈਂ ਬੀਤੇ ਦਿਨੀ ਮੇਰੀ ਉੱਥੇ ਵੀ ਜਾਣਾ ਹੋਇਆ ਸੀਗਾ, ਬਾਬਾ ਗਰਜਾ ਸਿੰਘ ਜੀ ਤੇ ਬਾਬਾ ਬੋਤਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ 'ਚ ਵੀ ਗਏ ਸੀਗੇ। ਉੱਥੇ ਵੀ ਅਸੀਂ ਦੇਖਿਆ, ਕਹਿੰਦੇ ਕਿ ਜਦੋਂ ਮੁਗਲਾਂ ਨੇ ਕਿਹਾ ਜੰਗਲਾਂ 'ਚ ਵਿਸ਼ਰਾਮ ਕਰਦੇ, ਕਹਿੰਦੇ ਗਿੱਦੀ ਫੌਜਾਂ ਨੇ ਤੇ ਉਦੋਂ ਖੂਨ ਉਬਾਲਾ ਮਾਰਿਆ, ਤੇ ਉਹਨਾਂ ਨੇ ਫਿਰ ਮੁਗਲਾਂ ਦਾ ਜਿਹੜਾ ਇਸ ਤਰੀਕੇ ਦਾ ਕੰਮ ਕੀਤਾ ਕਿ ਉਹਨਾਂ ਕੋਲੋਂ ਟੈਕਸ ਦੀ ਉਗਰਾਹੀ ਕੀਤੀ ਤੇ ਉਹਨਾਂ ਨੇ ਰਸਤੇ 'ਚ ਖਿਲਾਰ ਕੇ ਫਿਰ ਨਾਲ ਲਕੀਰਾਂ ਕਢਾਉਂਦੇ ਸੀਗੇ, ਝੁਕਾ ਕੇ ਨਾਲ ਟੈਕਸ ਲੈਂਦੇ ਸੀਗੇ। ਤੇ ਛੋਟੀ ਛੋਟੀ ਉਮਰਾਂ ਨੇ ਇਹਨਾਂ ਬੱਚਿਆਂ ਦੀਆਂ, ਚਲੋ ਬਹੁਤ ਵੱਡੇ ਵੱਡੇ ਸੂਰਮੇ ਹੋਏ ਨੇ, ਕੁਰਬਾਨੀਆਂ ਦੀ ਕੋਈ ਗਿਣਤੀ ਨਹੀਂ ਹੈ, ਲੇਕਿਨ ਜਦੋਂ ਇਸ ਤਰੀਕੇ ਨਾਲ ਬੱਚੇ ਇਸ ਉਮਰ ਦੇ ਵਿੱਚ ਇੰਨਾ ਜੋਸ਼ ਆ ਜਾਂਦਾ, ਫਿਰ ਕੀ ਲੱਗਦਾ ਅੱਗੇ ਦੀ ਅੱਗੇ ਅੱਗੇ ਦੀ ਅੱਗੇ ਕਿੱਥੇ ਜਾ ਕੇ ਦੇਖਦੇ ਹੋ ਬੱਚਿਆਂ ਦਾ ਫਿਊਚਰ ਹੈ?
ਦੇਖੋ ਜੀ, ਬੱਚਿਆਂ ਦੀ ਆਪਾਂ ਜੇ ਗੱਲ ਕਰੀਏ ਤੇ ਇਹ ਬੱਚੇ ਜਿਹੜੇ ਆ ਨਾ ਸਾਡੇ, ਇਹ ਪਹਿਲਾਂ ਤਾਂ ਮੈਂ ਦੱਸਦਾ, ਤੁਹਾਡਾ ਸਵਾਲ ਸੀਗਾ ਕਿ ਕਿ ਬੱਚਿਆਂ ਨੂੰ ਮੋਬਾਈਲਾਂ ਦੇ ਵਿੱਚ ਲੱਗੇ ਅੱਜ ਕੱਲ੍ਹ ਬੱਚੇ ਬੱਚੇ ਗਰਾਊਂਡਾਂ 'ਚ ਨਹੀਂ ਜਾਣਾ ਚਾਹੁੰਦੇ, ਔਰ ਇਹ ਸਾਡੀ ਬੜੀ ਵੱਡੀ ਕਮੀ ਆ, ਔਰ ਸਭ ਤੋਂ ਵੱਡੀ ਕਮੀ ਮਾਂ ਪਿਓ ਦੀ ਆ, ਪੇਰੈਂਟਸ ਦੀ ਆ, ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਕਿਹੜੀ ਲਾਈਨ 'ਚ ਪਾਉਂਦੇ ਨੇ। ਜਦੋਂ ਮਾਂ ਪਿਓ ਆਪਣੇ ਬੱਚੇ ਦਾ ਬਚਪਨ ਵੱਲ ਧਿਆਨ ਨਹੀਂ ਦਿੰਦਾ, ਬਚਪਨ ਦੇ ਵਿੱਚ ਬੱਚਾ ਇੱਕ ਕੱਚੀ ਮਿੱਟੀ ਵਾਂਗ ਹੁੰਦਾ ਕਿ ਜਿੱਦਾਂ ਮਿੱਟੀ ਦਾ ਆਪਾਂ ਭਾਂਡਾ ਬਣਾਉਂਦੇ ਆ, ਤੁਸੀਂ ਬੱਚੇ ਨੂੰ ਜਿਵੇਂ ਦਾ ਢਾਲੋ, ਜਿਵੇਂ ਦੀ ਗੇਮ 'ਚ ਪਾਉਣਾ ਵਾ, ਉਹ ਮਾਂ ਪਿਓ ਦੀ ਡਿਊਟੀ ਆ। ਆਪਣੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੋ, ਆਪਣੇ ਬੱਚਿਆਂ ਨੂੰ ਉਹ ਟਾਈਮ ਦਿਓ। ਔਰ ਅਸੀਂ ਵੀ ਆਪਣੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਨਾਲ ਜੋੜਿਆ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਉਹ ਨਸ਼ਿਆਂ ਦਾ ਵਗ ਰਿਹਾ, ਔਰ ਮਾਝੇ ਏਰੀਏ ਦੇ ਵਿੱਚ ਇੰਨਾ ਵਾ ਕਿ ਪਹਿਲੇ ਸਮੇਂ 'ਚ ਤਾਂ ਕਹਿੰਦੇ ਸੀਗੇ ਕਿ ਕਈ ਸਾਲ ਜੰਜਾਂ ਹੀ ਨਹੀਂ ਚੜ੍ਹੀਆਂ ਕਿ ਇੰਨਾ ਘਾਣ ਹੋਇਆ ਸਾਡੇ ਪੰਜਾਬ ਦਾ, ਤੇ ਹੁਣ ਵੀ ਉਹੀ ਹਾਲ ਹੁੰਦਾ ਜਾ ਰਿਹਾ ਕਿ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਲੱਗ ਕੇ ਤੇ ਬੇੜਾ ਗਰਕ ਹੋ ਰਿਹਾ। ਔਰ ਅਸੀਂ ਇਹ ਸ਼ਸਤਰ ਵਿੱਦਿਆ ਰਾਹੀਂ ਬੜਾ ਵਧੀਆ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਬੰਦਾ ਸ਼ਸਤਰ ਵਿੱਦਿਆ ਸਿੱਖਣ ਆ ਜਾਂਦਾ ਨਾ, ਫਿਰ ਉਹਦੀ ਸੰਗਤ ਜਿਹੜੀ ਚੜ੍ਹਦੀ ਕਲਾ ਦੀ ਹੋ ਜਾਂਦੀ, ਔਰ ਸੰਗਤ ਦੇ ਦਾ ਅਸਰ ਜਿਹੜਾ ਵਾ ਉਹਦੀ ਪੂਰੇ ਪਰਿਵਾਰ ਤੇ ਪੈਂਦਾ, ਔਰ ਨਸ਼ਿਆਂ ਤੋਂ ਬੱਚਾ ਬਚ ਸਕਦਾ। ਔਰ ਮਾਂ ਪਿਓ ਦੀ ਡਿਊਟੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੀਰਤਨ ਸਿਖਾਓ, ਆਪਣੇ ਬੱਚਿਆਂ ਨੂੰ ਗੱਤਕਾ ਸਿਖਾਓ, ਜੋ ਬਹੁਤ ਜ਼ਰੂਰੀ ਆ। ਔਰ ਗੁਰੂ ਸਾਹਿਬ ਦਾ ਹੁਕਮ ਵੀ ਆ ਕਿ ਗੱਤਕਾ ਜਿਹੜਾ ਸਿਖਾਉਣਾ ਜ਼ਰੂਰੀ ਆ। ਔਰ ਇਹ ਗੱਤਕੇ ਦੇ ਨਾਲ ਜਿੱਥੇ ਬੱਚੇ ਤੁਹਾਡੇ ਬਹਾਦਰ ਵੀ ਬਣਨਗੇ, ਉੱਥੇ ਤੁਹਾਡੇ ਬੱਚੇ ਕਿਤੇ ਨਾ ਕਿਤੇ ਵਧੀਆ ਸੰਗਤ 'ਚ ਪੈ ਕੇ ਨਸ਼ੇ ਤੋਂ ਵੀ ਬਚ ਜਾਣਗੇ। ਔਰ ਸੋ ਅਸੀਂ ਬੇਨਤੀ ਕਰਦੇ ਹਾਂ, ਮਾਂ ਪਿਓ ਦੀ ਡਿਊਟੀ ਬਣਦੀ ਆ ਕਿ ਆਪਣੇ ਬੱਚਿਆਂ ਨੂੰ ਗੱਤਕਾ ਜਿਹੜਾ ਸਿਖਾਉਣਾ ਬਹੁਤ ਜ਼ਰੂਰੀ ਹੈ ਜੀ।
ਬੱਚਿਆਂ ਨਾਲ ਵੀ ਗੱਲਬਾਤ ਕਰਦੇ ਆ, ਛੋਟੀ ਉਮਰ 'ਚ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ। ਪਹਿਲਾਂ ਫਤਿਹ ਬੁਲਾਈਏ ਆਪਾਂ ਸਾਰਿਆਂ ਨੂੰ।
ਫਤਿਹ ਬੁਲਾ।
ਵਾਹਿਗੁਰੂ ਜੀ ਕਾ khalsa,
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮੂਲ ਮੰਤਰ ਦਾ ਪਾਠ ਸੁਣਾਓ।
ਚਲੋ ਪਾਠ ਸੁਣਾ ਦਿਓ।
ਮੂਲ ਮੰਤਰ ਦਾ ਪਾਠ ਸੁਣਾਊਗਾ ਸੁਰਖਾਬ ਸਿੰਘ ਜੀ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਨਾਨਕ ਹੋਸੀ ਭੀ ਸੱਚ। ਔਰ ਇਹ ਇਹ ਸੁਰਖਾਬ ਸਿੰਘ ਤੁਹਾਨੂੰ ਇੱਕ ਰੈਪ ਆ ਜਿਹੜਾ ਅਸੀਂ ਲਿਖਿਆ ਸੀ, ਔਰ ਬੜਾ ਹੀ ਸੋਸ਼ਲ ਮੀਡੀਆ ਤੇ ਉਹ ਰੈਪ ਵਾਇਰਲ ਵੀ ਹੋਇਆ। ਉਹ ਰੈਪ ਇਹ ਤੁਹਾਨੂੰ ਸੁਰਖਾਬ ਸਿੰਘ ਸੁਣਾਊਗਾ ਜੀ, ਉਹ ਗੁਰੂ ਵੀ ਆਪੇ
ਉਹ ਗੁਰੂ ਵੀ ਆਪੇ, ਉਹ ਗੁਰੂ ਵੀ ਆਪੇ, ਉਹ ਚੇਲਾ ਵੀ ਆਪੇ, ਉਹ ਕੰਡਿਆਂ ਛੁੱਟਾ ਅਕੇਲਾ ਵੀ ਆਪੇ, ਪੰਛੀ ਦੇ ਬੱਬਾ ਜੋ ਤੇ ਜੰਗਲ ਛੁਰਾ ਛਾਈ ਸਿਰ ਚੁੱਕਦਾ, ਉਹ ਗੁਰੂ ਹੈ ਪੂਰਾ ਤੇ ਦੇਵੇ ਦੇ ਥਾਪੀ ਨਾਂਗਰੀ ਚੁੱਕੋ ਹੱਥ ਬੁੱਢਾ ਕਰ ਦੋ ਗੁਰੂ ਗੋਬਿੰਦ ਦੇ ਪੁੱਤੋ ਤੇ ਬੈਰੀ ਤੇ ਬੰਦਰ ਫੁੱਲਾਂ ਤਾਰੇ ਕਰ ਬੰਦਰ ਸਿਰ ਪਾਵੇ ਚ ਮਾਰੇ। ਉਹ ਅੱਲਾ ਵੀ ਹੈ ਮਨ ਉਹਨੇ ਸੀਰ ਵੀ ਹੈ, ਉਹਨੂੰ ਵਾਹਿਗੁਰੂ ਕਹਿੰਦੇ, ਉਸਕਾ ਪੀਰ ਵੀ ਹੈ।
ਪੁੱਛਦਾ ਪੀਰ ਵੀ ਹੈ। ਰੈਪ ਹੈ ਜੀ ਉਹ, ਉਹ ਗੁਰੂ ਵੀ ਆਪੇ ਤੇ ਚੇਲਾ ਵੀ ਆਪੇ, ਉਹ ਕੰਢਿਆਂ ਤੇ ਸੁੱਤਾ ਅਕੇਲਾ ਵੀ ਆਪੇ। ਇਹ ਰੈਪ ਜਿਹੜਾ ਵਾ ਸੋਸ਼ਲ ਮੀਡੀਆ ਤੇ ਸੰਗਤ ਨੇ ਬੱਚਿਆਂ ਦੇ ਇਸ ਰੈਪ ਨੂੰ ਬੜਾ ਮਾਣ ਸਤਿਕਾਰ, ਬੜਾ ਪਿਆਰ ਦਿੱਤਾ ਸੀਗਾ। ਹੁਣ ਇਹ ਇਹ ਬੱਚਾ ਦੇਖੋ, ਇੱਕ ਜਾਪ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਕਿ ਜਿਵੇਂ ਅਸੀਂ ਮੂਲ ਮੰਤਰ ਦਾ ਜਾਪ ਕਰਨਾ ਜਾਂ ਵਾਹਿਗੁਰੂ ਸਿਮਰਨ ਦਾ ਜਾਪ ਕਰਨਾ ਨਾ, ਉਸੇ ਹੀ ਤਰ੍ਹਾਂ ਕਿ ਇੱਕ ਜਾਪ ਸਾਹਿਬ ਦਾ ਸਾਨੂੰ ਜਾਪ ਗੁਰੂ ਸਾਹਿਬ ਨੇ ਬਖਸ਼ਿਆ। ਔਰ ਤੁਹਾਨੂੰ ਇਹ ਜਾਪ ਜਿਹੜਾ ਵਾ ਉਹ ਬੱਚਾ ਆਪ ਸੁਣਾਊਗਾ ਕਿ ਜਾਪ ਗੋਬਿੰਦੇ।
ਹੂੰ, ਸੁਣਾਓ।
ਗੋਬਿੰਦੇ ਮੁਕੰਦੇ ਅਬਾਰੇ ਅੰਗਾਰੇ ਹਰਿ ਕਰੇ ਨਮਾਮੇ ਕਾਮੇ।
ਇਹ ਜਾਪ ਆ ਜੀ ਜੋ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਕਿ ਇਹ ਜਾਪ ਕਰਨ ਦੇ ਨਾਲ ਜ਼ਿੰਦਗੀ ਦੇ ਵਿੱਚ ਕੋਈ ਵੀ ਮੁਸ਼ਕਲ ਆਵੇ ਤਾਂ ਉਹ ਮੁਸ਼ਕਲ ਟਲ ਜਾਂਦੀ ਹੈ। ਔਰ ਗੁਰਬਾਣੀ ਨਿਤਨੇਮ ਦੇ ਵਿੱਚ ਜਾਪ ਸਾਹਿਬ ਦਾ ਇਹ ਜਾਪ ਹੈ ਜੀ, ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਔਰ ਇਹ ਤੋਤਲੀ ਆਵਾਜ਼ ਚ ਬੋਲਦਾ, ਕਲੀਅਰ ਨਹੀਂ ਬੋਲਦਾ, ਪਰ ਜਾਪ ਇਹਨੂੰ ਪੂਰਾ ਆਉਂਦਾ।
ਉਮਰ ਬਹੁਤ ਛੋਟੀ ਹੈ, ਲੇਕਿਨ ਜਿਸ ਤਰੀਕੇ ਨਾਲ ਹੁਣੇ ਇੰਨਾ ਗਿਆਨ ਹੈ, ਸ਼ਸਤਰ ਵਿੱਦਿਆ ਸਿੱਖਦੇ ਪਏ ਨੇ, ਲੱਗਦਾ ਆਉਣ ਵਾਲੇ ਸਮੇਂ ਵਿੱਚ ਤੇ ਬਹੁਤ ਅੱਗੇ ਜਾਏਗਾ ਬੇਟਾ। ਲੇਕਿਨ ਬਤੌਰ ਮਾਂ ਪਿਓ ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ ਜਦੋਂ ਬੱਚਿਆਂ ਨੂੰ ਬੁਲੰਦੀਆਂ ਤੇ ਦੇਖਦੇ ਹੋ? ਛੋਟੀ ਉਮਰ ਦੇ ਵਿੱਚ ਵਰਲਡ ਰਿਕਾਰਡ ਨਾਮ ਕਰਨੇ, ਵੱਡੇ ਵੱਡੇ ਪਲੇਟਫਾਰਮਾਂ ਤੇ ਜਾਣਾ, ਸ਼ਾਇਦ ਇਹ ਚੀਜ਼ਾਂ ਜਿਹੜੀਆਂ ਹੁਣੇ ਇਹਨਾਂ ਨੇ ਪਾ ਲਈਆਂ ਨੇ, ਇਹ ਕਈ ਇਹਨਾਂ ਨਾਲ ਸਾਰੀ ਉਮਰ ਨਿਕਲ ਜਾਂਦੀ ਤਾਂ ਵੀ ਹਾਸਲ ਨਹੀਂ ਹੁੰਦੀਆਂ।
ਦੇਖੋ ਜੀ, ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੋ ਸਕਦਾ ਕਿ ਗੁਰੂ ਸਾਹਿਬ ਜੀ ਨੇ ਇਹਨਾਂ ਬੱਚਿਆਂ ਤੇ ਇੰਨੀ ਮਿਹਰ ਕੀਤੀ ਹੈ ਕਿ ਇਹ ਬੱਚੇ ਅੱਜ ਜਿੱਥੇ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰਨਾ, ਉੱਥੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰ ਰਹੇ ਨੇ, ਸ਼ਹਿਰ ਦਾ ਨਾਮ ਰੌਸ਼ਨ ਕਰ ਰਹੇ ਨੇ, ਤਰਨ ਤਾਰਨ ਦਾ। ਔਰ ਇਹ ਬੱਚੇ ਮਤਲਬ ਜਿੱਥੇ ਵੀ ਜਾਂਦੇ ਨੇ ਸੰਗਤਾਂ ਦਾ ਇੰਨਾ ਕੁ ਪਿਆਰ ਮਿਲਦਾ, ਇੰਨਾ ਕੁ ਪਿਆਰ ਮਿਲਦਾ ਕਿ ਬੜਾ ਧਿਆਨ ਰੱਖਣਾ ਪੈਂਦਾ। ਕਈ ਵਾਰ ਜਿੱਥੇ ਸਾਡੇ ਸ਼ੋਅ ਹੁੰਦੇ ਨੇ, ਕਾਫੀ ਹਜ਼ਾਰਾਂ ਦੀ ਸੰਗਤ ਜਦੋਂ ਹੁੰਦੀ ਆ ਤਾਂ ਉਦੋਂ ਬੱਚਿਆਂ ਦੇ ਨਾਲ ਕੋਈ ਸੈਲਫੀ ਲੈਣ ਦੇ ਚੱਕਰ 'ਚ ਅਸੀਂ ਦੇਖੋ ਇਹ ਇਹ ਟੈਲੈਂਟ ਜਿਹੜਾ ਵਾ, ਅਸੀਂ ਤੇ ਅਰਦਾਸ ਇਹੀ ਕਰਦੇ ਹਾਂ ਕਿ ਕਿ ਅਸੀਂ ਨਿਰਗੁਣੇ ਆ, ਸਾਡੇ ਵਿੱਚ ਕੋਈ ਗੁਣ ਨਹੀਂ, ਜੋ ਕੁਝ ਵੀ ਆ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ। ਤੇ ਬਸ ਉਸੇ ਹੀ ਸੋਚ ਤੇ ਅਸੀਂ ਪਹਿਰਾ ਦੇ ਰਹੇ ਹਾਂ ਕਿ ਗੁਰੂ ਨੇ।
ਇਹ ਸਕੂਲ ਸਕੂਲ ਵੀ ਜਾਂਦੇ ਹੋਣਗੇ,
ਆ ਸਕੂਲ ਜਾਂਦੇ ਆ ਜੀ, ਤਰਨ ਤਾਰਨ ਦੇ ਵਿੱਚ ਸਕੂਲ ਜਾਂਦੇ ਨੇ। ਔਰ ਇਹ ਨਰਸਰੀ ਕਲਾਸ 'ਚ ਔਰ ਇਹ ਸੈਕਿੰਡ ਕਲਾਸ 'ਚ ਆ ਜੀ।
ਫਿਰ ਆ ਕੇ ਫਿਰ ਬਾਅਦ ਚ ਪ੍ਰੈਕਟਿਸ ਕਦੋਂ ਚੱਲਦੀ ਇਹਨਾਂ ਦੀ?
ਹਾਂਜੀ ਹਾਂਜੀ, ਇਹ ਪ੍ਰੈਕਟਿਸ ਤਾਂ ਸਾਰਾ ਦਿਨ ਹੀ ਚੱਲਦੀ ਰਹਿੰਦੀ ਹੈ ਜੀ। ਬਸ ਪੜ੍ਹਾਈ ਲਈ ਜਿੰਨੀ ਦੇਰ ਬਿਠਾ ਲਈਏ ਬਿਠਾ ਲਈਏ, ਬਾਕੀ ਸਾਰਾ ਦਿਨ ਪ੍ਰੈਕਟਿਸ ਚੱਲਦੀ ਰਹਿੰਦੀ ਹੈ ਜੀ।
ਚਲੋ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜਦੋਂ ਅ, ਤੁਹਾਡੇ ਵਰਗੇ ਹੋਰ ਛੋਟੇ ਛੋਟੇ ਵੀਰ ਬਹੁਤ ਦੇਖਦੇ, ਤੁਹਾਡੇ ਤੋਂ ਵੱਡੇ ਵੀ ਛੋਟੇ ਵੀ, ਕੀ ਕਹਿਣਾ ਚਾਹੁੰਦੇ? ਕੋਈ ਮੈਸੇਜ ਹੈਗਾ ਦਿਲ ਚ ਦੇਣ ਲਈ ਉਹਨਾਂ ਨੂੰ? ਕੀ ਕਹਿਣਾ ਚਾਹੁੰਦੇ ਹੋ?
ਜੀ ਜਿਵੇਂ ਕੋਈ ਬੱਚੇ ਨਸ਼ਿਆਂ 'ਚ ਲੱਗ ਗਏ, ਕੋਈ ਗੇਮਾਂ 'ਚ ਲੱਗ ਗਏ, ਇੱਦਾਂ ਕਿਸੇ ਦੇ ਦਿਮਾਗ ਖਰਾਬ ਹੋ ਜਾਂਦੇ। ਜਿਹੜਾ ਗੱਤਕੇ 'ਚ ਲੱਗ ਗਿਆ ਨਾ, ਉਹ ਸਮਝੋ ਗੁਰੂ ਦੀ ਉੱਤੇ ਮਿਹਰ ਹੋ ਗਈ।
ਕੀ ਬਾਤ ਹੈ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਇਹ ਗੱਤਕਾ ਸਿੱਖੋ
ਛੋਟੀ ਉਮਰ ਦੇ ਵਿੱਚ ਬੜਾ ਕੁਝ ਪਾ ਲਿਆ, ਫੇਮਸ ਹੋ ਗਏ ਤੁਸੀਂ ਪੂਰੀ ਵਰਲਡ ਵਾਈਡ।
ਕਹਿ ਸਾਰੇ ਬੱਚਿਆਂ ਨੂੰ ਮੈਂ ਕਹਿੰਦਾ ਗੱਤਕਾ ਸਿੱਖੋ, ਕਹਿ ਕਹਦੇ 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 ਕਹਦੇ।
ਸ਼ਰਮਾਉਂਦਾ ਚਲੋ, ਪਰ ਫਿਰ ਵੀ ਬਹੁਤ ਵਧੀਆ ਕਹਾਣੀ ਹੈ। ਅਹ ਤੁਹਾਡੇ ਨਾਲ ਵੀ ਗੱਲ ਕਰਾਂਗੇ। ਕੀ ਮਹਿਸੂਸ ਕਰਦੇ ਹੋ ਜਦੋਂ ਬੱਚਿਆਂ ਨੂੰ ਇੰਨੀ ਬੁਲੰਦੀਆਂ ਦੇਖੋ? ਤੁਸੀਂ ਆਪ ਵੀ ਅੰਮ੍ਰਿਤ ਛਕਿਆ ਹੈ। ਅਹ ਜਦੋਂ ਬੱਚੇ ਵੀ ਇਸ ਤਰੀਕੇ ਦਾ ਨਾਮ ਬਣਾਉਂਦੇ ਨੇ, ਮਾਂ ਪਿਓ ਬਹੁਤ ਮਹਿਸੂਸ ਕਰਦੇ ਮਾਣ, ਲੇਕਿਨ ਅਹ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਬਹੁਤ ਲੋਕ ਦੇਖਦੇ ਨੇ, ਦਿਲ ਦੇ ਕੀ ਤੁਹਾਡੇ ਅਹ ਜਿਹੜੀਆਂ ਵਿਚਾਰ ਨੇ ਦੱਸੋ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਤਾਂ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਬੱਚੇ ਵੀ ਗੱਤਕਾ ਖੇਡ ਰਹੇ ਨੇ, ਤੁਸੀਂ ਵੀ ਆਪਣੇ ਬੱਚਿਆਂ ਨੂੰ ਗੱਤਕਾ ਸਿਖਾਓ। ਅੱਜ ਜਿਸ ਤਰ੍ਹਾਂ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ, ਇਸ ਤੋਂ ਬਚਾਓ ਆਪਣੇ ਬੱਚਿਆਂ ਨੂੰ। ਡਿਪੈਂਡ ਕਰੋ ਆਪਣੇ ਆਪ 'ਤੇ ਕਿ ਤਾਂ ਕਿ ਬੱਚੇ ਤੁਹਾਡੇ ਗਲਤ ਸਿ ਸਾਈਡ ਤੋਂ ਬਚ ਸਕਣ। ਜਿਸ ਤਰ੍ਹਾਂ ਅੱਜ ਕੱਲ੍ਹ ਦਾ ਮੋਬਾਈਲਾਂ ਦਾ ਫੋਕਸ ਚੱਲ ਰਿਹਾ ਹੈ, ਬੱਚੇ ਹਰ ਛੋਟੇ ਬੱਚੇ ਕੋਲ ਫੋਨ ਹੁੰਦਾ ਆ, ਉਹ ਫੋਨ ਛੱਡ ਕੇ ਤੁਹਾਡੇ ਬੱਚੇ ਸ਼ਸਤਰ ਵਿੱਦਿਆ ਨਾਲ ਜੁੜਨ, ਗਰਾਊਂਡਾਂ ਨਾਲ ਜੁੜਨ, ਤਾਂ ਕਿ ਨਸ਼ਿਆਂ ਦੇ ਨਾਲ ਜੁੜਨ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਇਹਨਾਂ ਬੱਚਿਆਂ ਨੇ ਜਿਹੜੀ ਸ਼ਸਤਰ ਕਲਾ ਇੰਨੀ ਛੋਟੀ ਉਮਰ 'ਚ ਸਿੱਖੀ ਹੈ। ਬਹੁਤ ਵਧੀਆ ਅ, ਗੱਲ ਹੈ ਕਿ ਆਪਾਂ ਬੱਚਿਆਂ ਨੂੰ ਜਦੋਂ ਆਪਣੇ ਧਰਮ ਨਾਲ ਜੋੜਨ ਲਈ ਪ੍ਰੇਰਿਤ ਕਰਦੇ ਹਾਂ, ਜਦੋਂ ਅਸੀਂ ਉਹਨਾਂ ਨੂੰ ਅਜਿਹੀਆਂ ਚੀਜ਼ਾਂ ਸਿਖਾਉਂਦੇ ਹਾਂ ਜਿਨ੍ਹਾਂ ਨਾਲ ਉਹਨਾਂ ਦਾ ਦੁਨੀਆ ਭਰ ਦੇ ਵਿੱਚ ਵੱਡਾ ਨਾਮ ਬਣਦਾ ਹੈ। ਸੋ ਵੱਡੇ ਵੱਡੇ ਕਲਾਕਾਰਾਂ ਨਾਲ ਤੇ ਹੁਣ ਹੀ ਇਹਨਾਂ ਦਾ ਜਿਹੜਾ ਮਿਲਣਾ ਵਰਤਣਾ ਸ਼ੁਰੂ ਹੋ ਗਿਆ, ਉਹ ਇਹਨਾਂ ਦੀ ਕਲਾ ਨੂੰ ਬਹੁਤ ਸਤਿਕਾਰ ਦਿੰਦੇ ਨੇ। ਸੋ ਆਉਣ ਵਾਲਾ ਭਵਿੱਖ ਜ਼ਰੂਰ ਮੈਨੂੰ ਲੱਗਦਾ ਜੇਕਰ ਇਸ ਤਰੀਕੇ ਨਾਲ ਆਪਾਂ ਸਿੱਖਿਆ ਦੇਵਾਂਗੇ ਤੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ, ਸਾਡੇ ਸ਼ਹਿਰ ਦਾ ਜਿਹੜਾ ਭਵਿੱਖ ਹੈ ਉਹ ਬੜਾ ਉਜਵਲ ਨਜ਼ਰ ਆ ਰਿਹਾ। ਸੋ ਇਸ ਤਰੀਕੇ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਤੁਸੀਂ ਦੇਖਦੇ ਰਹੋ on air. ਮੈਂ ਹਾਂ ਦਾਨਿਸ਼ ਗੁਪਤਾ, ਤਰਨ ਤਾਰਨ।